ਤੁਸੀਂ ਸਰ ਰਿਪੋਰਟ ਨਹੀਂ ਵਾਪਸ, ਪੈਸੇ ਵਾਪਸ?
ਬਿਲਕੁਲ ਨਹੀਂ।
ਪੈਸੇ ਵਾਪਸ ਨਹੀਂ ਕਰਨੇ?
ਬਿਲਕੁਲ ਇੱਕ ਚਵਾਨੀ ਨਹੀਂ ਵਾਪਸ ਕਰਨੀ।
ਕਿਉਂ ਨਹੀਂ ਕਰਨੀ ਸਰ?
ਸਕੈਨ ਦੇਤੀ ਹੈ, ਤੇਰੀ ਰਿਪੋਰਟ ਕਰ ਦਿੱਤੀ ਹੈ।
ਕਿੱਥੇ ਕਿੱਥੇ ਰਿਪੋਰਟ ਦੇਤੀ ਤੁਸੀਂ ਸਰ?
ਮੈਂ ਜੋ ਤੇਰੀ ਰਿਪੋਰਟ ਹੈਗੀ ਹੈ ਨਾ, ਜੋ ਮੈਨੂੰ ਉੱਥੇ ਦਿਖਿਆ, ਮੈਂ ਸਭ ਲਿਖ
ਹੋਰ ਤੇ ਸਰ ਸਵੇਰ ਦੇ ਆਏ ਆ ਬੱਚੇ, ਪਰੇਸ਼ਾਨ ਹੋਣ ਡਿਆ।
ਮੈਂ ਕੀ ਕਰਾਂ? ਮੈਂ ਤੇਰੇ ਘਰ ਜਾ ਕੇ ਸਕੈਨ ਕਰਾਂ ਤੇਰੇ?
ਤੇ ਸਰ ਸਵੇਰ ਦੇ ਤੁਸੀਂ, ਜੇ ਤੁਹਾਡੀ ਮੀਟਿੰਗ ਸੀ, ਤੁਸੀਂ ਕਹਿ ਸਕਦੇ ਸੀ ਨਾ ਮੀਟਿੰਗ।
ਤੇਰਾ ਸਕੈਨ ਹੋ ਗਿਆ ਨਾ?
ਨਹੀਂ ਹੋਇਆ ਨਾ, ਪੈਸੇ ਵਾਪਸ ਕਰੋ।
ਨਹੀਂ, ਕੋਈ ਪੈਸੇ ਨਹੀਂ ਵਾਪਸ ਹੋਣੇ।
ਕਿਉਂ ਨਹੀਂ ਹੋਣੇ?
ਨਹੀਂ ਹੋਣੇ ਵਾਪਸ।
ਕਿਉਂ ਨਹੀਂ ਹੋਣੇ?
ਦਿਮਾਗ ਖਰਾਬ ਹੋਇਆ ਤਾਂ ਹੱਦ ਹੈ ਤੇਰੀ ਵਾਲੀ, ਮਤਲਬ ਚਪੇੜ ਮਾਰਾਂਗਾ।
ਧੱਕੇ ਮਾਰ ਲੈ, ਮਾਰ ਲਓ ਧੱਕੇ, ਹੱਥੀਂ ਪੈ ਜਾਓ, ਮਾਰ ਦੋ।
ਦਿਮਾਗ ਖਰਾਬ ਹੋਇਆ।
ਨਹੀਂ, ਮਾਰ ਦੋ ਨਾ।
ਹੱਦ ਹੈ।
ਧੱਕੇ ਕਿਉਂ ਮਾਰੇ?
ਰਿਪੋਰਟ ਮਿਲ ਗਈ ਹੈ ਨਾ?
ਧੱਕੇ ਕਿਉਂ ਮਾਰੇ?
ਚੱਲ।
ਧੱਕੇ ਕਿਉਂ ਮਾਰਨ ਡਏ ਹੋ? ਪੈਸੇ ਵਾਪਸ ਕਰੋ ਪਹਿਲਾਂ। ਮੇਰੇ ਕੰਪਲੇਂਟ ਦੇ ਪੈਸੇ ਵਾਪਸ ਕਰੋ। ਮੇਰਾ 700 ਰੁਪਇਆ ਲਿਆ ਬਿਨਾਂ ਨਜਾਇਜ਼, ਪੈਸੇ ਕਿਉਂ ਲਏ ਫਿਰ ਤੁਸੀਂ? ਜਾਂ ਤੇ ਪੈਸੇ ਵਾਪਸ ਕਰੋ ਮੇਰੇ।
ਤੇਰਾ ਦਿਮਾਗ ਖਰਾਬ ਹੈ?
ਹਾਂ, ਨਹੀਂ, ਮੇਰਾ ਦਿਮਾਗ ਕਾਹਦਾ ਖਰਾਬ ਹੈ? ਮੈਂ ਗਲਤੀ ਕਰਨ ਡਿਆ? ਜਦੋਂ ਸਵੇਰ ਦੇ ਬੱਚੇ ਆ ਗਏ, ਦੋ ਬੱਚੇ ਰੋਣ ਡਏ ਆ ਸਵੇਰ ਦੇ, ਪਰ ਤੁਹਾਡੀ ਮੀਟਿੰਗ ਸੀ, ਤੁਸੀਂ ਕਹਿ ਦਿੰਦੇ ਵੀ ਸਾਡੀ ਮੀਟਿੰਗ ਹੈ।
ਸਕੈਨ ਹੋ ਗਿਆ ਨਾ?
ਨਹੀਂ ਹੋਇਆ ਨਾ।
ਕਿਉਂ ਨਹੀਂ ਹੋਇਆ?
ਪਤਾ ਨਹੀਂ, ਨਹੀਂ ਹੋਇਆ। ਉਹਨਾਂ ਨੇ ਕਿਹਾ ਤਾਂ ਮੈਂ ਤੁਹਾਨੂੰ ਬਸ ਇੰਨੀ ਗੱਲ ਕਹੀ ਆ ਕਿ ਸਵੇਰ ਦੇ ਬੱਚੇ ਪਰੇਸ਼ਾਨ ਹੋਣ ਡੇ, ਅੰਦਰ ਵਾੜ ਲਓ। ਅੰਦਰ ਵਾੜਨ ਦੇ ਚੱਕਰ 'ਚ ਤੁਸੀਂ ਝੂਠ ਹੀ ਬੋਲਤਾ ਵੀ ਰਿਪੋਰਟ ਤੁਹਾਡੀ ਕੰਪਲੀਟ ਨਹੀਂ ਹੈ, ਤੁਹਾਡਾ ਪਿੱਤਾ ਹੀ ਨਹੀਂ ਆ। ਐਦਾਂ ਕਿੱਦਾਂ ਹੋ ਸਕਦਾ ਪਿੱਤਾ ਨਹੀਂ ਆ?
ਤੂੰ ਬੇਟਾ ਚੈੱਕ ਕਰਾ ਲੈ ਕਿਤੇ ਹੋਰ।
ਤਾਂ ਮੈਂ ਕਰਵਾਵਾਂਗਾ, ਪੈਸੇ ਵਾਪਸ ਕਰੋ ਨਾ, ਪੈਸੇ ਵਾਪਸ ਕਰੋ ਨਾ। ਮੈਂ ਡਬਲ ਡਬਲ ਪੈਸੇ ਕਿਉਂ ਖਰਚਾਂ?
ਤੇਰੀ ਰਿਪੋਰਟ ਡਿਫਰੈਂਟ ਆਏਗੀ, ਮੈਂ
ਮੈਂ ਡਬਲ ਡਬਲ ਪੈਸੇ ਕਿਉਂ ਖਰਚਾਂ? ਮੇਰੇ ਡਬਲ ਡਬਲ ਪੈਸੇ ਕਿਉਂ ਖਰਚਾਂ? ਮੇਰੇ ਪੈਸੇ ਵਾਪਸ ਕਰੋ। ਹਾਂ, ਮਾਰ ਲਓ, ਮਾਰ ਦੋ, ਜਾਨ ਤੋਂ ਮਾਰ ਦੋ, ਮਾਰੋ ਨਾ। ਪੈਸੇ ਵਾਪਸ ਕਰੋ ਮੈਡਮ।
ਕੀ ਮਸਲਾ ਸੀਗਾ ਜਿਹੜਾ?
ਸਰ, ਇਸ ਤਰ੍ਹਾਂ ਸੀ, ਉਹ ਪੇਸ਼ੈਂਟ ਆਇਆ ਸੀ, ਪ੍ਰੀਤੀ ਸ਼ਰਮਾ ਦੇ ਨਾਂ ਕਰਕੇ ਪੇਸ਼ੈਂਟ ਸੀ ਉਹਦਾ, ਤੇ ਉਹ ਆਇਆ ਸੀ ਸਾਡੇ ਕੋਲ ਸਕੈਨ ਕਰਾਉਣ ਵਾਸਤੇ। ਤੇ ਸਵੇਰੇ ਜਦੋਂ ਪਹਿਲੀ ਵਾਰੀ ਚੈੱਕ ਕੀਤਾ ਤੇ ਉਹਦਾ ਬਾਥਰੂਮ ਦਾ ਪ੍ਰੈਸ਼ਰ ਨਹੀਂ ਸੀ। ਫਿਰ ਉਹਨਾਂ ਅਸੀਂ ਲੈਸਿਕਸ ਦੀ ਟੇਬਲੇਟ ਦੇ ਕੇ ਪ੍ਰੈਸ਼ਰ ਬਣਵਾਇਆ। ਤੇ ਜਦੋਂ ਅਸੀਂ ਉਹਦਾ ਚੈੱਕ ਕਰ ਰਹੇ ਸੀ, ਸਕੈਨ ਕਰ ਰਹੇ ਸੀ, ਉੱਥੇ ਦੇਖਿਆ ਕਿ ਸਾਨੂੰ ਉਹਦਾ ਨਾ ਪਿੱਤਾ ਨਹੀਂ ਠੀਕ ਤਰ੍ਹਾਂ ਦਾ ਦਿਖ ਰਿਹਾ ਸੀ। ਅਸੀਂ ਤੇ ਜਦੋਂ ਸਕੈਨ ਅਸੀਂ ਕਰ ਲਿਆ ਸਾਰਾ, ਤੇ ਉਹਨੂੰ ਪੇਸ਼ੈਂਟ ਨੂੰ ਇਹ ਕਨਵੇ ਕੀਤਾ ਕਿ ਵੀ ਤੁਹਾਡਾ ਪਿੱਤਾ ਨਹੀਂ ਅੱਛੀ ਤਰ੍ਹਾਂ ਦਿਖ ਰਿਹਾ ਤੇ ਇਹਦੇ ਕਈ ਕਾਰਨ ਹੋ ਸਕਦੇ ਆ। ਕਈ ਵਾਰੀ ਪਿੱਤਾ ਜਮਾਂਦਰੂ ਵੀ ਨਹੀਂ ਹੁੰਦਾ, ਕਈ ਵਾਰੀ ਖਾਣਾ ਖਾਣ ਦੇ ਵਜ੍ਹਾ ਦੇ ਨਾਲ ਸਿੰਗੜ ਜਾਂਦਾ, ਜਾਂ ਕਈ ਵਾਰੀ ਉਹਦੀ ਪੋਜੀਸ਼ਨ ਅਲੱਗ ਹੁੰਦੀ ਹੈ। ਤੇ ਤੁਸੀਂ ਨਾ, ਅਸੀਂ ਰਿਪੋਰਟ ਤੁਹਾਡੀ ਬਣਾ ਦਿੰਦੇ ਹਾਂ ਤੇ ਤੁਸੀਂ ਸਵੇਰੇ ਇੱਕ ਵਾਰੀ ਆ ਕੇ ਨਾ ਖਾਲੀ ਪੇਟ ਸਾਡੇ ਨਾਲ ਚੈੱਕ ਕਰਾ ਲੈਣਾ, ਪੂਰਾ ਵੈਰੀਫਾਈ ਹੋ ਜਾਏਗਾ ਉਹਦਾ। ਤੇ ਜਦੋਂ ਅਸੀਂ ਉਹਨੂੰ ਇਹ ਸਾਰਾ ਕਰਕੇ ਆਪਣੀ ਰਿਪੋਰਟ ਰਿਪੋਰਟ ਤਿਆਰ ਕਰ ਲਈ, ਤੇ ਉਹ ਪੇਸ਼ੈਂਟ ਨੇ ਆਪਣੇ ਹਸਬੈਂਡ ਨਾਲ ਜਾ ਕੇ ਗੱਲ ਕੀਤੀ ਕਿ ਡਾਕਟਰ ਸਾਹਿਬ ਸਵੇਰੇ ਬੁਲਾ ਰਹੇ ਆ। ਤੇ ਉਹਦੀ ਹਸਬੈਂਡ ਨੇ ਬਾਹਰ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ, ਸਾਡਾ ਪਿੱਤਾ ਨਹੀਂ ਹੈਗਾ, ਇਹ ਹੈ ਉਹ ਹੈ, ਮਤਲਬ ਉਹ ਕਾਫੀ ਬਾਹਰ ਹੰਗਾਮਾ ਕੀਤਾ ਉਹਨੇ ਸਟਾਫ ਦੇ ਸਾਹਮਣੇ ਕਿ ਇਹ ਕਿਸ ਤਰ੍ਹਾਂ ਹੋ ਸਕਦਾ, ਤੁਸੀਂ ਸਾਡੇ ਪੈਸੇ ਵਾਪਸ ਕਰੋ, ਅਸੀਂ ਨਹੀਂ ਮਤਲਬ ਇੱਥੋਂ ਕਰਾਉਣਾ ਹੈਗਾ, ਇਹ ਹੈ ਉਹ ਹੈ। ਤੇ ਬਾਅਦ ਵਿੱਚ ਆ ਕੇ ਤੇ ਮੈਂ ਸਕੈਨਿੰਗ ਕਰ ਰਿਹਾ ਸੀ ਤੇ ਉਹ ਸਕੈਨਿੰਗ ਰੂਮ ਦਾ ਦਰਵਾਜ਼ਾ ਖੋਲ੍ਹਣਾ ਸ਼ੁਰੂ ਕਰ ਦਿੱਤਾ। ਮੈਂ ਸਕੈਨ ਕਰ ਰਿਹਾ ਸੀ ਕਿਸੇ ਲੇਡੀ ਪੇਸ਼ੈਂਟ ਦਾ, ਤੇ ਮੈਂ ਉਹਨੂੰ ਮਨਾ ਕੀਤਾ ਕਿ ਵੀ ਇਸ ਤਰ੍ਹਾਂ ਨਾ ਕਰ, ਤੂੰ ਪ੍ਰੋਪਰਲੀ ਆ ਕੇ ਮੇਰੇ ਨਾਲ ਆਫਿਸ ਦੇ ਵਿੱਚ ਗੱਲ ਕਰ ਆ ਕੇ। ਉਹਨੇ ਫਿਰ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਫਿਰ ਮੈਂ ਆਪਣਾ ਕੰਮ ਛੱਡ ਕੇ ਤੇ ਆਫਿਸ ਦੇ ਵਿੱਚ ਆ ਕੇ ਉਹਦੇ ਨਾਲ ਗੱਲ ਕਰਨ ਲੱਗਾ, ਤੇ ਮੈਨੂੰ ਨਹੀਂ ਪਤਾ ਸੀ ਕਿ ਉਹ ਕੋਈ ਰਿਕਾਰਡਿੰਗ ਪਰਪਸ ਦੇ ਨਾਲ ਕਰ ਰਿਹਾ ਸਾਰਾ ਆ ਕੇ। ਤੇ ਮੈਂ ਉਹਨੂੰ ਉਸ ਲਈ ਵੀ ਸਮਝਾਇਆ ਕਿ ਵੀ ਪਿੱਤਾ ਨਹੀਂ ਦਿਖ ਰਿਹਾ ਹੈਗਾ, ਸਵੇਰੇ ਆ ਕੇ ਇੱਕ ਵਾਰੀ ਚੈੱਕ ਕਰਾ ਲੈ।
ਨਹੀਂ ਨਹੀਂ, ਮੈਨੂੰ ਨਹੀਂ, ਮੈਂ ਕਹਿੰਦਾ ਮੈਂ ਨਹੀਂ ਚੈੱਕ ਕਰਾਉਣਾ ਹੈਗਾ, ਮੈਂ ਨਹੀਂ, ਮੇਰੇ ਪੈਸੇ ਵਾਪਸ ਕਰੋ ਤੁਸੀਂ। ਮੈਂ ਕਿਹਾ ਤੂੰ ਵੈਰੀਫਾਈ ਕਰਾ ਲੈ ਕਿਤੋਂ ਹੋਰ, ਜੇ ਤੈਨੂੰ ਮੇਰੀ ਰਿਪੋਰਟ ਤੇ ਸ਼ੱਕ ਹੈ ਤੂੰ ਕਿਤੋਂ ਵੈਰੀਫਾਈ ਕਰਾ ਲੈ। ਉਹ ਨਹੀਂ, ਉਹ ਇਸ ਤਰ੍ਹਾਂ ਕਰਕੇ ਤੇ ਆਪਣਾ ਰਿਕਾਰਡਿੰਗ ਕਰਕੇ ਤੇ ਚਲਾ ਗਿਆ। ਤੇ ਬਾਅਦ ਵਿੱਚ ਆ ਕੇ ਤੇ ਉਹ ਪੈਸੇ ਦੀ ਡਿਮਾਂਡ ਕਰਨ ਲੱਗ ਪਿਆ ਆ ਕੇ। ਤੇ ਜਦੋਂ ਇਸ ਤਰ੍ਹਾਂ ਦੀ ਗੱਲ ਹੋਈ ਤੇ ਮੈਂ ਫਿਰ ਮਤਲਬ ਪੁਲਿਸ ਨੂੰ ਉਸ ਵੇਲੇ ਕੰਪਲੇਂਟ ਕੀਤੀ ਇਹਦੇ ਬਾਰੇ। ਪਹਿਲਾਂ ਫੋਨ ਦੇ ਉੱਤੇ ਕੰਪਲੇਂਟ ਕੀਤੀ ਉਹਨਾਂ ਨੂੰ, ਪੁਲਿਸ ਨੂੰ ਉਹਦੇ ਬਾਰੇ, ਤੇ ਉਹਦਾ ਫੋਨ ਨੰਬਰ ਵੀ ਕਨਵੇ ਕੀਤਾ ਪੁਲਿਸ ਨੂੰ। ਤੇ ਉਸ ਤੋਂ ਬਾਅਦ ਮੈਂ ਰਿਟਨ ਦੀ ਕੰਪਲੇਂਟ ਵੀ ਭੇਜੀ। ਤੇ ਬਾਅਦ ਵਿੱਚ ਪੁਲਿਸ ਵੱਲੋਂ ਮੈਨੂੰ ਇਨਫੋਰਮੇਸ਼ਨ ਆਈ ਸੀ ਕਿ ਅਸੀਂ ਉਹਨੂੰ ਫੋਨ ਦੇ ਉੱਤੇ ਤਿੰਨ ਚਾਰ ਵਾਰੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਫੋਨ ਨਹੀਂ ਚੱਕ ਰਿਹਾ ਹੈਗਾ, ਤੇ ਅਸੀਂ ਕੱਲ ਫਿਰ ਦੁਬਾਰਾ ਤੋਂ ਵੈਰੀਫਿਕੇਸ਼ਨ ਕਰਾਂਗੇ। ਤੇ ਇਹ ਸਾਰਾ ਮੁੱਦਾ ਸੀ ਕਿ ਉਦੋਂ ਉਹਦੀ ਪ੍ਰੋਪਰਲੀ ਅਸੀਂ ਸਕੈਨ ਕਰਕੇ ਉਹਦੀ ਪ੍ਰੋਪਰਲੀ ਰਿਪੋਰਟ ਵੀ ਬਣਾਈ ਹੈ ਸਾਰੀ, ਉਹਦੀ ਪੂਰੀ ਰਿਪੋਰਟ ਵੀ ਤਿਆਰ ਕੀਤੀ ਗਈ ਹੈ, ਸਭ ਕੁਝ ਕੀਤਾ ਗਿਆ ਤਿਆਰ, ਪਰ ਉਹ ਮਤਲਬ ਉਹਦਾ ਪਰਪਸ ਹੀ ਕੁਝ ਹੋਰ ਲੱਗ ਰਿਹਾ ਸੀ, ਸਾਨੂੰ ਸਮਝ ਨਹੀਂ ਆਈ ਕਿ ਕੀ ਕਰ ਰਿਹਾ ਹੈ।